ਚੇਅਰਮੈਨ ਬਲਦੇਵ ਸਿੰਘ ਮਿਆਦੀਆਂ ਵੱਲੋਂ ਕੀਤਾ ਗਿਆ ਗਲੀਆਂ, ਨਾਲੀਆਂ ਤੇ ਰਸਤਿਆਂ ਦਾ ਉਦਘਾਟਨ। ਵਿਧਾਨ ਸਭਾ ਹਲਕਾ ਰਾਜਾਸਾਂਸੀ ਅਧੀਨ ਆਉਂਦੇ ਪਿੰਡਾਂ ਵਿੱਚ ਵਿਕਾਸ ਕਾਰਜਾਂ ਵਿੱਚ ਕੋਈ ਕਮੀ ਨਹੀਂ ਰਹਿਣ ਦਿੱਤੀ ਜਾਏਗੀ। ਉਕਤ ਵਿਚਾਰਾਂ ਦਾ ਪ੍ਰਗਟਾਵਾ ਹਲਕਾ ਰਾਜਾਸਾਂਸੀ ਦੇ ਇੰਚਾਰਜ ਅਤੇ ਪਨਗ੍ਰੇਨ ਪੰਜਾਬ ਦੇ ਚੇਅਰਮੈਨ ਬਲਦੇਵ ਸਿੰਘ ਮਿਆਦੀਆਂ ਨੇ ਪਿੰਡ ਵੈਰੋਕੇ, ਲੋਪੋਕੇ, ਚੁਗਾਵਾਂ, ਡੱਲੇਕੇ, ਠੱਠਾ, ਕਾਵੇ, ਪੱਧਰੀ, ਨੂਰਪੁਰ ਵਿਖੇ ਲੱਖਾਂ ਰੁਪਏ ਦੀ ਲਾਗਤ ਨਾਲ ਨਾਲੀਆਂ, ਗਲੀਆਂ ਅਤੇ ਡੇਰਿਆਂ ਨੂੰ ਜਾਂਦੇ ਰਸਤਿਆਂ ਦੇ ਵਿਕਾਸ ਕਾਰਜਾਂ ਦਾ ਉਦਘਾਟਨ ਕਰਨ ਸਮੇਂ ਕੀਤਾ। ਇਸ ਮੌਕੇ ਬੀਡੀਪੀਓ ਚੁਗਾਵਾਂ ਮਲਕੀਤ ਸਿੰਘ ਹਾਂਡਾ, ਬੀਡੀਓ ਭੁਪਿੰਦਰ ਸਿੰਘ, ਡਾਕਟਰ ਗੁਰਪੇਜ ਸਿੰਘ ਲੋਪੋਕੇ, ਬਲਾਕ ਪ੍ਰਧਾਨ ਗੁਰਵਿੰਦਰ ਸਿੰਘ ਫੌਜੀ ਚੱਕ ਮਿਸ਼ਰੀ ਖਾਂ, ਜੇਈ ਜਗਦੀਪ ਸਿੰਘ, ਬਲਾਕ ਪ੍ਰਧਾਨ ਦਵਿੰਦਰ ਸਿੰਘ ਭੁੱਲਰ, ਬਲਾਕ ਪ੍ਰਧਾਨ ਅੰਮ੍ਰਿਤਪਾਲ ਸਿੰਘ ਸ਼ਹੂਰਾ, ਰਾਮ ਸਿੰਘ ਚੁਗਾਵਾਂ, ਮਿੰਟੂ ਡੱਲੇਕੇ, ਮੰਨਾ ਡੱਲੇਕੇ, ਜੱਗਾ ਸਿੰਘ ਠੱਠਾ, ਸੂਬੇਦਾਰ ਦਿਲਬਾਗ ਸਿੰਘ ਵੈਰੋਕੇ, ਸੁੱਖ ਟਰੱਕਾਂ ਵਾਲਾ, ਸਾਬਕਾ ਸਰਪੰਚ ਚੰਨਨਦੀਪ ਸਿੰਘ, ਰਛਪਾਲ ਸਿੰਘ, ਦਰਸ਼ਨ ਸਿੰਘ, ਗੁਰਵਿੰਦਰ ਸਿੰਘ ਸ਼ਹੂਰਾ, ਸੋਹਣ ਸਿੰਘ ਨੰਬਰਦਾਰ, ਪਰਮਜੀਤ ਸਿੰਘ, ਹਰਵਿੰਦਰ ਸਿੰਘ, ਗੁਰਵੀਰ ਸਿੰਘ ਸ਼ਾਹ, ਮਲਕੀਤ ਸਿੰਘ ਸ਼ਾਹ, ਜਗਨੂਰ ਸਿੰਘ ਸ਼ਾਹ, ਮਨਤਾਜ ਮੀਤ ਸਿੰਘ ਸ਼ਾਹ, ਲਵਪ੍ਰੀਤ ਸਿੰਘ ਸ਼ਾਹ, ਜੋਗਾ ਸਿੰਘ, ਕਸ਼ਮੀਰ ਸਿੰਘ, ਜਜਵੀਰ ਸਿੰਘ, ਪਸ਼ੋਰਾ ਸਿੰਘ, ਪਵਨਦੀਪ ਸਿੰਘ, ਨਿਰਮਲ ਸਿੰਘ ਫੌਜੀ, ਜਗੀਰ ਸਿੰਘ ਮੈਂਬਰ, ਹਰਪਾਲ ਸਿੰਘ, ਕਸ਼ਮੀਰ ਸਿੰਘ, ਦਲਵੀਰ ਸਿੰਘ, ਪਾਲਾ ਸਿੰਘ, ਗੋਰਾ ਪਹਿਲਵਾਨ, ਮਨਜੀਤ ਵਪਾਰੀ ਸਮੇਤ ਵੱਡੀ ਗਿਣਤੀ ਵਿੱਚ ਵੱਖ-ਵੱਖ ਪਿੰਡਾਂ ਦੇ ਆਗੂ ਇਸ ਮੌਕੇ ਹਾਜ਼ਰ ਸਨ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਅੱਜ ਜਿਹੜਾ ਸਵੇਰ ਤੋਂ ਲੱਗੇ ਹੋਏ ਹਾਂ ਉਦਘਾਟਨਾਂ ਦੇ ਵੱਖ-ਵੱਖ ਪਿੰਡਾਂ ਦੇ ਵਿੱਚ। ਅੱਜ 10-11 ਉਦਘਾਟਨ ਨੇ ਜਿਹੜੇ ਕਿ ਵੱਖ-ਵੱਖ ਪਿੰਡਾਂ ਦੇ ਵਿੱਚ ਸਾਰੇ ਗਲੀਆਂ ਦੇ ਸੀ ਜਿਹੜੇ ਉਦਘਾਟਨ ਜਿਹੜੇ ਕਿ ਆਪਾਂ ਕੀਤੇ ਨੇ। ਜਿੱਦਾਂ ਸ਼ੁਰੂ ਤੋਂ ਅਸੀਂ ਪਿੰਡੀ ਸੈਦਾਂ ਲੱਗੇ ਸੀ, ਵਰਿਆਂ ਸੀ, ਸੋ ਵੈਰੋਕੇ ਸੀ, ਕਾਵੇਂ ਸੀ, ਚੁਗਾਵਾਂ ਸੀ, ਠੱਠਾ ਸੀ, ਲੋਪੋਕੇ। ਸੋ ਹੁਣ ਆਪਾਂ ਇਸ ਟਾਈਮ ਡੱਲੇਕੀ ਔਰ ਇਸ ਤੋਂ ਅਗਾੜੀ ਨੂਰਪੁਰ ਪੱਧਰੀ। ਸੋ ਇਹ ਹੈ ਕਿ ਸਾਰੇ ਜਿੰਨੇ ਵੀ ਸਾਡੇ ਕੰਮ ਸ਼ੁਰੂ ਹੋਏ ਸੀ, ਕੁਝ ਤੇ ਕੰਪਲੀਟ ਹੋ ਗਏ ਆ, ਕੁਝ ਸ਼ੁਰੂ ਕੀਤੇ ਆ। ਸੋ ਇਸ ਕਰਕੇ ਹੈ ਕਿ ਮੈਂ ਬੀਡੀਓ ਸਾਹਿਬ ਦਾ, ਸੈਕਟਰੀ ਸਾਹਿਬ ਦਾ ਔਰ ਸਾਰੇ ਹੀ ਨਗਰ ਵਾਸੀਆਂ ਦਾ, ਵੀਰਾਂ ਦਾ, ਜਿਨ੍ਹਾਂ ਦੇ ਸਹਿਯੋਗ ਦੇ ਨਾਲ, ਜਿਹੜੇ ਮਾਨ ਸਾਹਿਬ ਹੋਣਾਂ ਦਾ ਸਭ ਤੋਂ ਵੱਡਾ ਧੰਨਵਾਦ ਕਿ ਜਿਨ੍ਹਾਂ ਨੇ ਸਾਡੇ ਹਲਕੇ ਨੂੰ ਪੈਸੇ ਦੇ ਕੇ ਵੱਖ-ਵੱਖ ਪਿੰਡਾਂ ਦੇ ਜਿਹੜੇ ਕਿ ਵਿਕਾਸ ਕਾਰਜ ਜਿਹੜੇ ਕਿ ਆਪਾਂ ਸ਼ੁਰੂ ਕੀਤੇ ਔਰ ਪਿੰਡ ਵਾਲਿਆਂ ਦੇ ਸਹਿਯੋਗ ਦੇ ਨਾਲ, ਸਾਥ ਦੇ ਨਾਲ ਆਪਾਂ ਜਿਹੜਾ ਕਿ ਇਸ ਆਪਣੇ ਹਲਕੇ ਨੂੰ ਜਿਹੜਾ ਕਿ ਆਪਾਂ ਰੰਗਲਾ ਪੰਜਾਬ ਜਿਹੜਾ ਮਾਨ ਸਾਹਿਬ ਕਹਿੰਦੇ ਸੀ, ਉਹ ਪਿੰਡਾਂ ਦੀ ਨੁਹਾਰ ਬਦਲਣ ਵਾਸਤੇ ਜਿਹੜੇ ਕਿ ਆਪਾਂ ਕੰਮ ਸ਼ੁਰੂ ਕੀਤੇ ਨੇ। ਸੋ ਧੰਨਵਾਦ ਜੀ।